ਜਿਹੜਾ ਇਹਨਾਂ ਇਹਨਾਂ ਦੀ ਛੋਟੀ ਜੀ ਦੁਕਾਨ ਹੈ ਇੱਕ, ਉੱਥੇ ਤਾਲੇ ਲੱਗੇ ਹੋਏ, ਤਾਲੇ ਜਿਹੜੇ ਹੈਗੇ ਉਹ ਤੋੜ ਦਿੱਤੇ ਗਏ ਹੈ। ਕਿਆ ਬੀਤਦੀ ਹੋਣੀ ਉਸ ਆਦਮੀ ਤੇ ਜਿਸ ਦਾ ਇਹ ਰੋਜ਼ਗਾਰ ਹੈ। ਮਤਲਬ ਰਾਜਪੁਰਾ ਵਾਸੀਆਂ 'ਚ ਇਹ ਡਰ ਤਾਂ ਹੈਗਾ ਕਿ ਵੀ ਚੋਰ ਸਰਗਰਮ ਹੈ।
ਹਾਂ ਵੀ ਲੋਕ ਕਹੀ ਰਹੇ ਆ, ਇੰਨੀ ਸ਼ਰਮ ਨਾਲ ਐਸੀ ਐਸੀ ਗੱਲਾਂ ਕਹਿ ਰਹੇ ਵੀ ਅਸੀਂ ਫੜ ਕੇ ਦੇ ਵੀ ਦਈਏ ਤਾਂ ਪੁਲਿਸ ਨਹੀਂ ਆ ਕੇ ਕਾਰਵਾਈ ਕਰਦੀ, ਆਪ ਛੱਡ ਦਿੰਦੀ ਹੈ। ਤਾਂ ਸਰੇਆਮ ਅੰਗੂਠਾ ਦੇ ਰਹੇ ਪੁਲਿਸਾਂ ਵੀ ਅਸੀਂ ਤਾਂ ਕਰਾਂਗੇ, ਤੁਸੀਂ ਜੋ ਤੁਸੀਂ ਕੁਝ ਨਹੀਂ ਕਰ ਸਕਦੇ। ਜਾਂ ਮੈਨੂੰ ਲੱਗਾ ਵੀ ਉਹਨਾਂ ਨੂੰ ਵੀ ਕੁਛ ਕਮਿਸ਼ਨ ਬੰਨੀ ਹੋਣੀ ਵੀ ਅਸੀਂ ਕਰਾਂਗੇ, ਤੁਸੀਂ ਜੋ ਬਣਦਾ ਹੱਥ ਲੈ ਲਿਆ ਕਰੋ।
MLA ਸਾਹਿਬ ਦਾ ਘਰ ਨੇੜੇ ਹੈ, ਬਿਲਕੁਲ ਨੇੜੇ। ਪੁਲਿਸ ਪ੍ਰਸ਼ਾਸਨ ਨੂੰ ਚੋਰਾਂ ਵੱਲੋਂ ਇੰਨੀ ਵੱਡੀ ਚੇਤਾਵਨੀ ਦਿੱਤੀ ਜਾ ਰਹੀ ਹੈ। ਜਿਹੜੇ ਕਹਿੰਦੇ ਸੀਗੇ ਕਿ MLA ਤੋਂ ਬਿਨਾਂ ਪੁੱਛੇ ਇੱਕ ਚੱਪਲ ਚੋਰੀ ਨਹੀਂ ਹੁੰਦੀ, ਤੇ ਹੁਣ ਜਿਹੜੀਆਂ ਇਹ ਚੋਰੀਆਂ ਹੋ ਰਹੀਆਂ, ਇਹ ਕਿਹਨੂੰ ਪੁੱਛ ਕੇ ਹੋ ਰਹੀਆਂ? ਤੁਸੀਂ ਕਮੈਂਟ ਕਰੋ, ਸ਼ੇਅਰ ਕਰੋ ਇਸ ਵੀਡੀਓ ਨੂੰ, ਘੱਟੋ ਘੱਟ ਪ੍ਰਸ਼ਾਸਨ ਨੂੰ ਇਸ ਗੱਲ ਦੀ ਸ਼ਰਮ ਆਏ। ਜਦ ਜਗਦੀਸ਼ ਕੁਮਾਰ ਜੱਗਾ ਨੇ ਟਾਹਲੀ ਵਾਲੇ ਚੌਕ ਦੇ ਉੱਤੇ ਧਰਨਾ ਦਿੱਤਾ ਸੀਗਾ, ਉਦੋਂ ਕਿਉਂ ਚੋਰ ਫੜੇ ਗਏ ਸੀਗੇ? ਹੁਣ ਦੱਸੋ, ਜਦ ਬੰਦੇ ਦੀ ਇਹ ਚੋਰੀ ਹੋਏਗੀ, ਇਹ ਇਹ ਗਾਲਾਂ ਨਹੀਂ ਕੱਢਣਗੇ? ਮੈਂ ਪ੍ਰਦੀਪ ਚੌਧਰੀ ਤੇ ਤੁਸੀਂ ਦੇਖ ਰਹੇ ਹੋ ਐਕਸ਼ਨ ਪੰਜਾਬ ਵੈਬ ਨਿਊਜ਼ ਚੈਨਲ। ਇਸ ਵੇਲੇ ਅਸੀਂ ਰਾਜਪੁਰਾ ਦੇ ਜਿਹੜਾ ਅੰਡਰਬ੍ਰਿਜ ਹੈ, ਅੰਡਰਬ੍ਰਿਜ ਤੋਂ ਜਦ ਆਪਾਂ ਸ਼ਹਿਰ ਦੇ ਅੰਦਰ ਐਂਟਰ ਕਰਦੇ ਆ, ਜੈਸਪਰ ਚੌਕ ਉੱਥੇ ਖੜੇ ਆ, ਜਿੱਥੇ ਇੱਕ ਬੜੀ ਸ਼ਰਮਨਾਕ ਗੱਲ ਹੈ ਕਿ ਚਲੋ ਘਰਾਂ 'ਚ ਚੋਰੀਆਂ ਹੋ ਰਹੀਆਂ, ਗੱਡੀਆਂ ਚੋਰੀਆਂ ਹੋ ਰਹੀਆਂ, ਪਰ ਇਹਨਾਂ ਚੋਰਾਂ ਵੱਲੋਂ ਇੱਕ ਗਰੀਬ ਦਾ ਜਿਹੜਾ ਟੀ ਸਟਾਲ ਹੈ ਉਹਨੂੰ ਵੀ ਨਹੀਂ ਬਖਸ਼ਿਆ ਗਿਆ। ਜਦ ਸਵੇਰੇ ਇਹ ਆਉਂਦੇ ਆ ਤਾਂ ਦੇਖ ਕੇ ਹੈਰਾਨ ਹੋ ਜਾਂਦੇ ਆ ਕਿ ਜਿਹੜਾ ਇਹਨਾਂ ਇਹਨਾਂ ਦੀ ਛੋਟੀ ਜੀ ਦੁਕਾਨ ਹੈ ਇੱਕ, ਉੱਥੇ ਤਾਲੇ ਲੱਗੇ ਹੋਏ, ਤਾਲੇ ਜਿਹੜੇ ਹੈਗੇ ਉਹ ਤੋੜ ਦਿੱਤੇ ਗਏ ਹੈ। ਤੁਸੀਂ ਦੇਖੋ ਕਿ ਕਿਆ ਬੀਤਦੀ ਹੋਣੀ ਉਸ ਆਦਮੀ ਤੇ ਜਿਸ ਦਾ ਇਹ ਰੋਜ਼ਗਾਰ ਹੈ, ਤੇ ਜਦ ਉਹਨੇ ਆ ਕੇ ਖੋਲਿਆ ਕਿ ਵੀ ਮੈਂ ਸਫਾਈ ਕਰਾਂਗਾ ਤੇ ਅੱਜ ਮੈਂ ਕੁਝ ਕਮਾਵਾਂਗਾ, ਤੇ ਉਹ ਦੇਖਦਾ ਕਿ ਵੀ ਇੱਥੇ ਤਾਲੇ ਟੁੱਟੇ ਹੋਏ ਹੈ। ਤੇ ਜਦੋਂ ਸ਼ਟਰ ਚੱਕਦੇ ਹੈ ਤਾਂ ਅੰਦਰ ਹੋਰ ਜ਼ਿਆਦਾ ਹੈਰਾਨੀਜਨਕ ਗੱਲਾਂ ਆਉਂਦੀਆਂ ਕਿ ਵੀ ਨਮਕ ਤੱਕ ਇਨ ਚੋਰ ਇੰਨੇ ਕੁ ਬੇਕਾਰ ਹੋ ਚੁੱਕੇ ਹੈ, ਇੰਨੇ ਕੁ ਘਟੀਆ ਹੋ ਚੁੱਕੇ ਹੈ, ਕੋਈ ਵੀ ਨਮਕ ਚੋਰੀ ਨਹੀਂ ਕਰਦਾ, ਕੋਈ ਵੀ ਨਮਕ ਹਰਾਮੀ ਨਹੀਂ ਕਰਦਾ, ਨਮਕ ਤੱਕ ਲੈ ਗਏ ਹੈ ਇਸ ਦੁਕਾਨ ਚੋਂ। ਤੇ ਇਹਨਾਂ ਦੇ ਵੱਲੋਂ ਕਿਹਾ ਗਿਆ ਕਿ ਇੱਕ ਘੰਟੇ ਤੋਂ ਵੱਧ ਹੋ ਚੁੱਕਿਆ ਹੈ ਪੁਲਿਸ ਨੂੰ ਸੂਚਨਾ ਦਿੱਤੇ ਹੋਏ, ਪਰ ਪੁਲਿਸ ਹਾਲੇ ਤੱਕ ਆਈ ਨਹੀਂ ਹੈ। ਜਦ ਪੁਲਿਸ ਵੱਡੇ ਵੱਡੇ ਜਿਹੜੇ ਅਮੀਰ ਜ਼ਾਦਿਆਂ ਦੇ ਘਰ ਚੋਰੀ ਹੁੰਦੀ ਹੈ ਉੱਥੇ ਵੀ ਕੰਮ ਨਹੀਂ ਕਰਦੀ, ਤਾਂ ਗਰੀਬ ਦੀ ਕੌਣ ਸੁਣੇਗਾ? ਅਸੀਂ ਇਹਨਾਂ ਨੂੰ ਗੱਲ ਕਰਦੇ। ਵੀਰ ਜੀ, ਕਿਆ ਨਾਮ ਹੈ ਤੁਹਾਡਾ?
ਜੀ ਮੈਨੂੰ ਸ਼ਕਤੀ ਕੁਮਾਰ ਜੀ।
ਕਿਆ ਕਿਸ ਟਾਈਮ ਕਿਆ ਹੋਇਆ ਤੇ ਤੁਹਾਨੂੰ ਕਿੱਦਾਂ ਪਤਾ ਲੱਗਿਆ?
ਸਰ, ਮੈਂ ਛੇ ਵਜੇ ਆਇਆ ਤਾਂ यहाँ ਜਿੰਦੇ ਟੁੱਟੇ ਹੋਏ ਤੇ ਫਿਰ ਮੈਂ ਕਿਹਾ ਚੱਲ ਮੈਂ ਸ਼ਟਰ ਖੋਲ੍ਹ ਕੇ ਦੇਖਿਆ, ਮੇਰੇ ਕੁਛ ਹੈ ਹੀ ਨਹੀਂ। ਮੈਂ ਕਿਹਾ ਫਿਰ ਮੈਂ ਕੀ ਕਮਾਵਾਂ, ਕੀ ਵੇਚਾਂ ਉਰੇ?
ਰਾਤ ਨੂੰ ਕਿੰਨੇ ਵਜੇ ਗਏ ਸੀ?
मैं मैं शामी सात बजे बंद कर देता सर। इसी माहौल ख़राब होने करके मैं दुकान बंद कर देता हूँ, अभी लड़ाई झगड़े खूब बाजियाँ हो रही हैं, कल को कोई कोई नुकसान ना हो जाए।
ਮਤਲਬ ਰਾਜਪੁਰਾ ਵਾਸੀਆਂ 'ਚ ਇਹ ਡਰ ਤਾਂ ਹੈਗਾ ਕਿ ਵੀ ਚੋਰ ਸਰਗਰਮ ਹੈ ਇਹ ਅ,
ਹਾਂ ਵੀ ਉਹ ਉਹ ਦਿਨ ਨਹੀਂ ਦੇਖਦੇ, ਨਾ ਰਾਤ ਦੇਖੇ ਨਾ ਸਵੇਰ ਦੇਖੇ। ਉਹਨਾਂ ਨੇ ਇਕੱਲਾ ਦੇਖਣਾ ਪੈਂਦਾ ਦੁਕਾਨਦਾਰ ਕਿ ਇਕੱਲਾ ਕੋਈ ਗਰੀਬ ਆਦਮੀ ਜਾ ਰਿਹਾ, ਉਹਨੇ ਵੀ ਮਿੰਟ ਬਾਅਦ ਦਾਤੇ ਲਾ ਲੈਣੀ ਕਰ ਦੇਂਗੇ ਉੱਪਰ, ਲਿਆ ਫੋਨ ਦੇ, ਪੈਸੇ ਦੇ, ਕੁਝ ਵੀ ਦੇ। ਹੁਣ ਮੈਂ ਤਾਂ ਦੁਕਾਨ ਤਾਂ ਹੀ ਕੋਈ ਯਹਾਂ ਮੇਰੇ ਬੱਚੇ ਖੜੇ ਹੁੰਦੇ, ਮੈਂ ਬੱਚਿਆਂ ਨੂੰ ਨਾ ਕੇ ਨਾਲ ਬੰਦ ਕਰਕੇ ਸਿੱਧਾ ਘਰ ਜਾਂਦਾ ਆਪਣੇ।
ਕਿਸ ਕਿਸ ਚੀਜ਼ ਦੀ ਚੋਰੀ ਹੋਈ ਹੈ?
ਸਰ, ਦੋ ਸਿਲੰਡਰ ਸੀਗੇ, ਬੀੜੀਆਂ, ਬੀੜੀ, ਸਿਗਰਟਾਂ, ਕੋਲਡ ਡਰਿੰਕ ਵਗੈਰਾ, ਚਿਪਸ ਵਗੈਰਾ, ਕੁਰਕੁਰੇ, ਮੱਠੀ, ਬਿਸਕੁਟ, ਟਾਫੀਆਂ ਸਭ ਚੱਕ ਲਏ ਗਏ। ਨਮਕ ਤੱਕ ਨਹੀਂ ਛੱਡਿਆ ਦੁਕਾਨ ਨੇ ਮੇਰੀ।
ਆਈਡੀਏ ਨਾਲ ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਸਰ, ਪੱਚੀ ਤੀਹ ਹਜ਼ਾਰ ਦਾ ਨੁਕਸਾਨ ਹੋਇਆ ਸਰ ਮੇਰਾ।
ਕਿਆ ਕਹਿਣਾ ਚਾਹੋਗੇ ਪੁਲਿਸ ਦੀ ਇਹੋ ਜਿਹੀ ਕਾਰਗੁਜ਼ਾਰੀ?
ਪੁਲਿਸ ਨੂੰ ਇਹ ਜਿਹੇ ਨੂੰ ਲੋਕ ਕਹੀ ਰਹੇ ਆ, ਇੰਨੀ ਸ਼ਰਮ ਨਾਲ ਐਸੀ ਐਸੀ ਗੱਲਾਂ ਕਹਿ ਰਹੇ ਵੀ ਅਸੀਂ ਫੜ ਕੇ ਦੇ ਵੀ ਦਈਏ ਤਾਂ ਪੁਲਿਸ ਨਹੀਂ ਆ ਕੇ ਕਾਰਵਾਈ ਕਰਦੀ, ਆਪ ਛੱਡ ਦਿੰਦੀ ਹੈ। ਤੇ ਉਹਨਾਂ ਨੂੰ ਫੜ ਕੇ ਉਹਨਾਂ ਕੋਲ ਕਿਆ ਕਰਨ ਜਾਵਾਂ ਮੈਂ? ਪੁਲਿਸ ਕੋਲ ਰਿਪੋਰਟ ਲਿਖਾਉਣ ਨੂੰ ਵੀ ਦਿਲ ਨਹੀਂ ਕਰਦਾ ਜੀ।
ਇਹ ਬੜਾ ਵਿਅਸਤ, ਬਹੁਤ ਜ਼ਿਆਦਾ ਵਿਅਸਤ ਚੌਕ ਹੈ ਇਹ, ਚੌਕ ਦੇ ਉੱਪਰ ਦੁਕਾਨ ਹੈ ਤੁਹਾਡੀ।
ਦੇਖੋ, ਸਾਹਮਣੇ ਨਾਲ ਹੀ I T I, ਨਾਲ S O S, M L A M L A ਦੀ ਕੋਠੀ ਬਿਲਕੁਲ ਬਿਲਕੁਲ ਨਾਲ ਪੈਂਦੀ ਹੈ, ਪਿੱਛੇ ਕੋਰਟ ਕਚਹਿਰੀ। ਤੇ ਇਹੋ ਜਿਹੇ ਇਲਾਕਿਆਂ ਵਿੱਚ ਵੀ ਚੋਰ ਖੁੱਲ੍ਹੇਆਮ ਫਿਰ ਰਹੇ ਹੈ। ਪੁਲਿਸ ਵੀ ਪਹਿਲੇ ਰਾਤ ਨੂੰ ਪਿੱਛੇ ਘੁੰਮਦੀ ਸੀ, ਪਤਾ ਲੱਗਦਾ ਸੀ ਹਾਂ ਪੁਲਿਸ ਘੁੰਮ ਰਹੀ ਹੈ। ਹੁਣ ਤਾਂ ਉਹ ਵੀ ਬੰਦ ਹੋ ਗਈ, ਪਤਾ ਨਹੀਂ ਪੁਲਿਸ ਹੈ ਵੀ ਕਿ ਨਹੀਂ। ਹੁਣ ਤਾਂ ਲੱਗਦਾ ਪੁਲਿਸ ਵਾਲੇ ਮਿਲ ਕੇ ਕੰਮ ਕਰਾ ਰਹੇ ਹੈ। ਕਈ ਬੰਦੇ ਹੁਣ ਅਸੀਂ ਪੈਸੇ ਮੈਂ ਦੇਖਦੇ ਹਾਂ ਖਬਰਾਂ ਮਾ, ਲੋਕ ਕਹਿੰਦੇ ਆ ਅਸੀਂ ਬੰਦੇ ਨੂੰ ਘਰ ਤੇ ਚੱਕ ਕੇ ਲੈ ਕੇ ਪੁਲਿਸ ਨੂੰ ਦਿਆ, ਪੁਲਿਸ ਵਾਲੇ ਪਤਾ ਵੀ ਅੰਦਰ ਬੈਠਿਆ ਬੈਠਿਆ ਅੰਦਰ ਹੁੰਦੇ ਹੀ ਨਹੀਂ, ਉੱਥੇ ਉੱਥੇ ਕੰਬਲ ਪਿਆ ਹੁੰਦਾ, ਚੋਰ ਬਾਹਰ ਆਪਣੇ ਘਰ ਬੈਠੇ ਹੈ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਪੁਲਿਸ ਨੂੰ ਸੂਚਨਾ ਦਿੱਤੇ ਹੋਏ?
ਹੁਣ ਤਾਂ ਮੈਨੂੰ ਡੇਢ ਘੰਟਾ ਹੋ ਗਿਆ, ਘੰਟਾ ਪਹਿਲੇ ਫੋਨ ਕੀਤਾ ਤਾਂ ਅਭੀ ਤੱਕ ਨਹੀਂ ਆਏ।
ਤੇ ਕਿਆ ਲੱਗਦਾ ਤੁਹਾਨੂੰ ਕਿ ਵੀ ਪੁਲਿਸ ਤੁਹਾਡਾ ਸਾਥ ਦੇਗੀ?
ਪੁਲਿਸ ਕੋਲ ਜਾਣੇ ਦਾ ਕੋਈ ਫਾਇਦਾ ਨਹੀਂ ਸਰ। ਇਹ ਕਿਹੜਾ ਮੇਰੇ ਹੋ ਰਹੇ ਹੋ, ਤਾਂ ਹਰ ਜਗ੍ਹਾ ਹਰ ਗਲੀ 'ਚ ਹੋ ਰਿਹਾ ਹੈ। ਪੁਲਿਸ ਕਿੱਥੇ ਕਿੱਥੇ ਜਾਏਗੀ ਨਾ, ਉਹ ਉਹਦਾ ਤਾਂ ਕਹੀਂ ਰੋਲ ਹੀ ਨਹੀਂ ਨਾ। ਮੈਂ ਕਹੀਂ ਦੇਖੇ ਪੁਲਿਸ ਕਦੇ ਟਾਈਮ ਸਿਰ ਪਹੁੰਚੀ ਕਿ ਹਾਂ ਬੰਦੇ ਨੇ ਫੋਨ ਕਰਿਆ ਉੱਥੇ ਆ ਗਈ ਹੋਏ, ਅੱਗੇ ਤੱਕ ਕਾਰਵਾਈ ਪਾ ਦਿੰਦੇ ਵੀ ਹਾਂ ਤਾਂ ਦਸ ਵਜੇ ਆਇਓ, ਸਵੇਰੇ ਆਇਓ।
ਜਿੱਦਾਂ ਜਿੱਦਾਂ ਪੁਲਿਸ ਦੀ ਕਾਰਗੁਜ਼ਾਰੀ ਚੱਲ ਰਹੀ ਹੈ ਕਿ ਵੀ ਤੁਹਾਨੂੰ ਘੰਟੇ ਤੋਂ ਉੱਪਰ ਹੋ ਗਿਆ ਕੰਪਲੇਂਟ ਕੀਤੇ ਨੂੰ, ਹਾਲੇ ਤੱਕ ਪੁਲਿਸ ਤੁਹਾਡੀ ਸੁੱਧ ਬੁੱਧ ਵੀ ਨਹੀਂ ਲੈਣ ਆਈ ਤੇ ਚੋਰਾਂ ਨੂੰ ਕਿਆ ਫੜੇਗੀ?
ਉਹ ਸਹੀ ਉਹੀ ਗੱਲ ਹੈ।
ਇਹੀ ਕਾਰਨ ਤਾਂ ਨਹੀਂ ਕਿ ਵੀ ਜਿੱਥੇ ਇਹ ਸਰਗਰਮ ਹੋ ਰਹੇ ਚੋਰ ਵਗੈਰਾ?
ਉਹ ਤਾਂ ਸਰ ਚੋਰ ਕੇ ਚੋਰ ਤਾਂ ਸਰੇਆਮ ਅੰਗੂਠਾ ਦੇ ਰਹੇ ਪੁਲਿਸਾਂ ਵੀ ਅਸੀਂ ਤਾਂ ਕਰਾਂਗੇ, ਤੁਸੀਂ ਜੋ ਤੁਸੀਂ ਕੁਝ ਨਹੀਂ ਕਰ ਸਕਦੇ। ਜਾਂ ਮੈਨੂੰ ਲੱਗਾ ਵੀ ਉਹਨਾਂ ਨੂੰ ਵੀ ਕਿਸੇ ਕਮਿਸ਼ਨ ਬੰਨੀ ਹੋਣੀ ਵੀ ਅਸੀਂ ਕਰਾਂਗੇ, ਤੁਸੀਂ ਜੋ ਬਣਦਾ ਆਦਰ ਲੈ ਲਿਆ ਕਰੋ। ਤਾਂ ਹੀ ਪੁਲਿਸ ਵਾਲੇ ਚਾਹੇ ਫੜੇ ਵੀ ਜਾ ਰਹੇ ਹੈ, ਲੇਕਿਨ ਫਿਰ ਵੀ ਚੋਰ ਨਹੀਂ ਘਟ ਰਹੇ, ਪੁਲਿਸ ਘਟ ਰਹੀ ਹੈ।
ਸ਼ਟਰ ਦਾ ਤਾਲਾ ਕਿੰਨੇ ਖੋਲਿਆ ਸੀਗਾ ਸਵੇਰੇ ਆਪਣਾ ਆਪਣਾ ਅਹ, ਅੱਛਾ, ਤੁਸੀਂ ਉਹ ਖੋਲਿਆ, ਠੀਕ ਹੈ।
ਫਿਰ ਸਾਡੇ ਸਰ ਮੈਂ ਹੀ ਖੋਲ੍ਹਿਆ ਆ ਕੇ। ਹਾਂਜੀ।
ਤੇ ਜਿੱਦਾਂ ਤੁਸੀਂ ਦੇਖਿਆ, ਮੈਂ ਤੁਹਾਨੂੰ ਦਿਖਾਦਾ ਕਿ ਦੋ ਸਿਲੰਡਰ ਸੀਗੇ, ਦੋ ਸਿਲੰਡਰ ਚੋਰੀ ਹੋ ਗਏ ਆ। ਬਾਕੀ ਜਿਹੜੀ ਕੋਲਡ ਡਰਿੰਕ ਆ, ਪਾਣੀ ਦੀਆਂ ਬੋਤਲਾਂ ਜਿਹੜੇ ਇਹ ਅ, ਵੇਚਦੇ ਆ ਇੱਥੇ, ਤੇ ਉਹ ਸਾਰਾ ਕੁਝ ਚੋਰੀ ਹੋ ਚੁੱਕਿਆ। ਅੰਡੇ ਦੀ ਟਰੇਆਂ ਚੱਕ ਕੇ ਲੈ ਜਾ ਚੁੱਕੇ ਆ ਤੇ ਹੱਦ ਤੋਂ ਹੱਦ ਜਿਹੜਾ ਨਮਕ ਦਾ ਡੱਬਾ ਸੀਗਾ ਇੱਕ, ਉਹ ਤੱਕ ਲੈ ਗਏ ਆ। ਜਿੱਦਾਂ ਅੱਜ ਚੋਰਾਂ ਨੇ ਅ, ਚੰਗੀ, ਕਿਉਂਕਿ ਠੰਡ ਵੀ ਬਹੁਤ ਹੈ, ਕਿ ਕਹਿੰਦੇ ਵੀ ਪਾਰਟੀ ਨਾ ਕਰਨੀ ਹੋਏ ਤਾਂ ਕਰਕੇ, ਕਿਉਂਕਿ ਇੱਕ ਆਨੰਦ ਕਰਿਆਨਾ ਸਟੋਰ ਤੇ ਵੀ ਚੋਰੀ ਹੋਈ ਸੀਗੀ, ਉੱਥੇ ਵੀ ਜਿਹੜਾ ਘੀ ਦੇ ਡੱਬੇ ਵਗੈਰਾ ਇਹ ਚੀਜ਼ਾਂ, ਮਤਲਬ ਚੋਰ ਇੰਨੇ ਕੁ ਗਿਰ ਗਏ ਆ ਕਿ ਆਪਣੇ ਘਰ ਦਾ ਵੀ ਸਮਾਨ ਜਿਹੜਾ ਹੈਗਾ ਉਹ ਚੋਰੀ ਕਰਕੇ ਲੈ ਕੇ ਜਾ ਰਹੇ ਆ। ਹਲੇ ਉਹ ਰੱਜ ਨਹੀਂ ਰਹੇ ਲੋਕਾਂ ਦੀਆਂ ਚੈਨਾਂ ਖਿੱਚ ਕੇ ਜਾਂ ਮੋਬਾਈਲ ਖਿੱਚ ਕੇ। ਹੁਣ ਪੁਲਿਸ ਪ੍ਰਸ਼ਾਸਨ ਨੂੰ ਸਵਾਲ ਹੈ ਕਿ ਪੁਲਿਸ ਪ੍ਰਸ਼ਾਸਨ ਦੀਆਂ ਅੱਖਾਂ ਕਦ ਖੁੱਲਣਗੀਆਂ? ਹੋਰ ਕਿ ਲੋਕੀ ਤੁਹਾਨੂੰ ਕਿਆ ਕਹਿਣ? ਹੁਣ ਤੁਹਾਡੇ ਥਾਣਿਆਂ ਦੇ ਬਾਹਰ ਆ ਕੇ ਧਰਨੇ ਲਾਣ, ਇਹ ਇਹ ਕਸਰ ਰਹਿ ਗਈ ਹੈ ਕਿ ਕਦ ਤੁਸੀਂ ਇਹਨਾਂ ਚੋਰਾਂ ਨੂੰ ਇਹਨਾਂ ਚੋਰਾਂ ਨੂੰ ਕਦ ਤੁਸੀਂ ਫੜੋਗੇ? MLA ਸਾਹਿਬ ਦਾ ਘਰ ਨੇੜੇ ਹੈ, ਬਿਲਕੁਲ ਨੇੜੇ, ਜਿੱਦਾਂ ਇਹਨਾਂ ਨੇ ਦੱਸਿਆ ਜੈਸਪਰ ਚੌਕ ਦੇ ਉੱਤੇ ਆਪਣਾ ਇਹਨਾਂ ਦੀ ਦੁਕਾਨ ਹੈ। ਇਹ ਪਿੱਛੇ ਹੀ ਜਿਹੜਾ ਜੁਡੀਸ਼ੀਅਲ ਜੁਡੀਸ਼ੀਅਲ ਕੰਪਲੈਕਸ ਹੈ, ਮਿਨੀ ਸੈਕਟਰੀਏਟ ਹੈ, ਸਾਰੇ ਅਫਸਰ ਇੱਥੇ ਬੈਠਦੇ ਹੈ, ਸਾਰੇ ਪੁਲਿਸ ਡੀਐਸਪੀ ਸਾਹਿਬ ਇੱਥੇ ਬੈਠਦੇ ਹੈ, ਫਿਰ ਵੀ ਚੋਰਾਂ ਨੂੰ ਬਿਲਕੁਲ ਡਰ ਨਹੀਂ ਹੈ। ਮੈਂ ਤੁਹਾਨੂੰ ਪਹਿਲਾਂ ਵੀ ਜਿਹੜੀ ਮੇਰੀ ਖਬਰ ਲੱਗੀ ਸੀ, ਮੈਂ ਕਿਹਾ ਸੀਗਾ ਚੋਰ ਐਵੇਂ ਲੱਗ ਰਿਹਾ ਕਿ ਵੀ ਉਹ ਚੋਰੀ ਨਹੀਂ ਕਰ ਰਹੇ, ਉਹ ਇੱਕ ਟਾਰਗੇਟ ਬਣਾ ਰਹੇ ਹੈ ਕਿ ਸਾਨੂੰ ਫੜ ਕੇ ਦਿਖਾਓ, ਤੁਹਾਡੇ 'ਚ ਦਮ ਕਿੰਨਾ ਹੈ। ਪੁਲਿਸ ਪ੍ਰਸ਼ਾਸਨ ਨੂੰ ਚੋਰਾਂ ਵੱਲੋਂ ਇੰਨੀ ਵੱਡੀ ਚੇਤਾਵਨੀ ਦਿੱਤੀ ਜਾ ਰਹੀ ਹੈ ਕਿ ਜਿੰਨੇ ਮਰਜ਼ੀ ਵੱਡੇ ਅਫਸਰ ਆ ਜਾਣ, ਜਿਹੜੇ ਮਰਜ਼ੀ ਆ ਜਾਣ, ਸਾਨੂੰ ਕਿਸੇ ਦਾ ਡਰ ਨਹੀਂ ਹੈ, ਅਸੀਂ ਤਾਂ ਚੋਰੀ ਕਰਦੇ ਰਵਾਂਗੇ। ਹੁਣ ਇਹਨਾਂ ਦਾ ਜਿਹੜਾ ਸਮਾਨ ਹੈ ਉਹ ਕਿੱਧਰੋਂ ਰਿਕਵਰ ਹੋਏਗਾ? ਕੌਣ ਇਹਨਾਂ ਦਾ ਖਰਚਾ ਪੂਰਾ ਕਰੇਗਾ? ਜਿਹੜੇ ਵੱਡੇ ਵੱਡੇ ਦਾਅਵੇ ਕਰਦੇ ਸੀਗੇ, ਜਿਹੜੇ ਕਹਿੰਦੇ ਸੀਗੇ ਕਿ MLA ਤੋਂ ਬਿਨਾਂ ਪੁੱਛੇ ਇੱਕ ਚੱਪਲ ਚੋਰੀ ਨਹੀਂ ਹੁੰਦੀ, ਤੇ ਹੁਣ ਜਿਹੜੀਆਂ ਇਹ ਚੋਰੀਆਂ ਹੋ ਰਹੀਆਂ, ਇਹ ਕਿਹਨੂੰ ਪੁੱਛ ਕੇ ਹੋ ਰਹੀਆਂ? ਕਿਆ ਕੋਈ ਇਹ ਇਸ ਚੀਜ਼ ਦਾ ਜਵਾਬ ਦੇ ਸਕਦਾ ਹੈ? ਤੁਸੀਂ ਕਮੈਂਟ ਕਰੋ, ਸ਼ੇਅਰ ਕਰੋ ਇਸ ਵੀਡੀਓ ਨੂੰ। ਘੱਟੋ ਘੱਟ ਪ੍ਰਸ਼ਾਸਨ ਨੂੰ ਇਸ ਗੱਲ ਦੀ ਸ਼ਰਮ ਆਏ ਕਿ ਯਾਰ ਕਿਸੇ ਗਰੀਬ ਦਾ ਤਾਂ ਛੱਡ ਦੋ, ਚਲੋ ਤੁਸੀਂ ਇਹ ਸਾਰਾ ਕੁਝ ਕਰ ਰਹੇ ਹੋ, ਪੁਲਿਸ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰ ਰਹੀ। ਹੁਣ ਕਿਆ ਕਿਆ ਸਵਾਲ ਅਸੀਂ ਖੜੇ ਕਰਾਂਗੇ ਕਿ ਵੀ ਸਾਨੂੰ ਵੀ ਹੁਣ ਸ਼ਰਮ ਆ ਰਹੀ ਹੈ, ਸਾਨੂੰ ਵੀ ਲੱਗਦਾ ਕਿ ਵੀ ਅਸੀਂ ਇੰਨਾ ਪੁਲਿਸ ਪ੍ਰਸ਼ਾਸਨ ਬਾਰੇ ਬੋਲ ਰਹੇ ਹਾਂ, ਘੱਟੋ ਘੱਟ ਉਹਨਾਂ ਨੂੰ ਸ਼ਰਮ ਆਣੀ ਚਾਹੀਦੀ ਹੈ। ਜਦ ਜਗਦੀਸ਼ ਕੁਮਾਰ ਜੱਗਾ ਨੇ ਟਾਹਲੀ ਵਾਲੇ ਚੌਕ ਦੇ ਉੱਤੇ ਧਰਨਾ ਦਿੱਤਾ ਸੀਗਾ, ਉਦੋਂ ਕਿਉਂ ਚੋਰ ਫੜੇ ਗਏ ਸੀਗੇ? ਕਿਆ ਇਸ ਗੱਲ ਦਾ ਕੋਈ ਜਵਾਬ ਹੈਗਾ? ਲੋਕਾਂ ਨੇ ਬੜੀ ਬੜੀ ਪ੍ਰੈਸ ਕਾਨਫਰੰਸਾਂ ਕਰਕੇ ਜਗਦੀਸ਼ ਕੁਮਾਰ ਜੱਗਾ ਬਾਰੇ ਬੋਲਤੇ ਸੀਗਾ ਕਿ ਉਹ ਉਹਨਾਂ ਨੂੰ ਬੋਲਣ ਦੀ ਤਮੀਜ਼ ਨਹੀਂ ਹੈ, ਉਹ ਗਾਲਾਂ ਕੱਢਦੇ ਆ। ਹੁਣ ਦੱਸੋ, ਜਦ ਬੰਦੇ ਦੀ ਇਹ ਚੋਰੀ ਹੋਏਗੀ, ਇਹ ਇਹ ਗਾਲਾਂ ਨਹੀਂ ਕੱਢਣਗੇ, ਇਹ ਇਹ ਪਿਆਰ ਨਾਲ ਬੋਲਣਗੇ? ਹੁਣ ਕੌਣ ਦੇਗਾ ਇਹਦਾ, ਇਹਨਾਂ ਦਾ ਸਮਾਨ ਕੌਣ ਲੁਟਾਏਗਾ? ਇਹ ਬਹੁਤ ਵੱਡਾ ਸਵਾਲ ਹੈ। ਕੈਮਰਾਮੈਨ ਅਨਮੋਲ ਦੇ ਨਾਲ Pradeep Chaudhary, Action Punjab web news channel, Rajpura.